ਥਾਣਾ ਮੱਤੇਵਾਲ ਦੇ ਪਿੰਡ ਰਾਮਦਵਾਲੀ ਮੁਸਲਮਾਨਾਂ ਵਿਖੇ ਦੋ ਹਜ਼ਾਰ ਸੋਲਾਂ ਵਿੱਚ ਦੁਸ਼ਟਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਗਨ ਭੇਟ ਕਰ ਦਿੱਤੇ ਗਏ ਸਨ। ਅੱਜ ਇੱਕ ਦੀ ਮੌਤ ਹੋ ਗਈ ਹੈ। ਇਸ ਮੌਕੇ ਤੇ ਸਤਿਕਾਰ ਕਮੇਟੀ ਦੇ ਸਿੰਘ ਪਿੰਡ ਰਾਮਦਵਾਲੀ ਵਿਖੇ ਪਹੁੰਚੇ ਹਨ। ਕਰਦੇ ਆ ਇਹਨਾਂ ਦੇ ਨਾਲ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਿੰਘ ਨਗਰ ਰਾਮਦਵਾਲੀ ਦੇ ਵਿੱਚ ਇਕੱਤਰ ਹੋਏ ਨੇ, ਜੋ ਕਿ ਇੱਥੇ ਸੋਲਾਂ ਦੇ ਵਿੱਚ ਤਿੰਨਾਂ ਦੁਸ਼ਟਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਸੀ। ਉਸ ਦੇ ਸਬੰਧ ਦੇ ਵਿੱਚ ਇੱਕ ਦੁਸ਼ਟ ਅੱਜ ਨਰਕਾਂ ਨੂੰ ਤੁਰ ਗਿਆ ਹੈ ਸਵੇਰੇ ਤਿੰਨ ਵਜੇ। ਸੋ ਉਸ ਦੇ ਸਬੰਧ ਦੇ ਵਿੱਚ ਅਸੀਂ ਇਹ ਇਕੱਤਰਤਾ ਕੀਤੀ ਆ ਕਿ ਕੋਈ ਵੀ ਗ੍ਰੰਥੀ ਸਿੰਘ ਜਿਹੜਾ ਵੀ ਕੋਈ ਦੁਸ਼ਟ ਇਹੋ ਜਿਹੇ ਕੁਕਰਮ ਕਰਦਾ, ਕੋਈ ਵੀ ਗ੍ਰੰਥੀ ਸਿੰਘ ਉਹਦੀ ਅਰਦਾਸ ਨਾ ਕਰੇ, ਅੰਤਮ ਅਰਦਾਸ ਨਾ ਗੁਰੂ ਘਰ ਦੇ ਵਿੱਚ ਉਹਦੀ ਦੇਗ ਕੀਤੀ ਜਾਵੇ, ਨਾ ਸ੍ਰੀ ਅਖੰਡ ਪਾਠ ਸਾਹਿਬ ਕੀਤਾ ਜਾਵੇ। ਜੇ ਕੋਈ ਕਰਦਾ ਹੈ ਉਹਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਕਰਕੇ ਅਸੀਂ ਨਗਰ ਨਿਵਾਸੀਆਂ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਜਿਹੜੇ ਨਗਰ ਨਿਵਾਸੀ ਆ ਉਹ ਵੀ ਇਹਨਾਂ ਦੀ ਕੋਈ ਪਾਰਟੀ ਬਾਜ਼ੀ ਦੇ ਵਿੱਚ ਆ ਕੇ ਮਦਦ ਨਾ ਕਰਨ, ਕਿਉਂਕਿ ਇਹ ਜਿਹੜਾ ਗੁਰੂ ਨਾਨਕ ਦੇ ਘਰ ਦਾ ਮਸਲਾ ਹੈ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਚਾਹੀਦਾ। ਤੇ ਜਿਹੜਾ ਵੀ ਪਾਰਟੀ ਬਾਜ਼ੀ ਦੇ ਵਿੱਚ ਆ ਕੇ ਉਹਨਾਂ ਦੀ ਮਦਦ ਕਰੇਗਾ ਉਹ ਕਿਸੇ ਦਾ ਕੋਈ ਨੁਕਸਾਨ ਨਹੀਂ ਕਰ ਸਕਦਾ, ਆਪਣੀਆਂ ਜੜ੍ਹਾਂ ਪੁੱਟੂਗਾ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਤਾੜਨਾ ਕਰਦੇ ਹਾਂ ਕਿ ਕਿਤੇ ਭੁੱਲ ਨਾ ਕਰ ਲਿਓ, ਆਪਣੀਆਂ ਜੜ੍ਹਾਂ ਆਪੇ ਨਾ ਪਟਵਾ ਦਿਓ। ਇਹ ਜ਼ਰੂਰ ਬੇਨਤੀ ਨੂੰ ਪ੍ਰਵਾਨ ਕਰਿਓ। ਪਿੰਡ ਰਾਮਦਵਾਲੀ ਮੁਸਲਮਾਨਾਂ ਜੋ ਉਹਨਾਂ ਦੀ ਸਮੂਹ ਪੰਚਾਇਤ ਹੈ, ਸਮੂਹ ਨਗਰ ਨਿਵਾਸੀ ਹੈ ਅਤੇ ਗੁਰੂ ਘਰ ਦੀ ਜੋ ਕਮੇਟੀ ਹੈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਆਉਣ ਤੋਂ ਪਹਿਲਾਂ ਹੀ ਇਹ ਬਹੁਤ ਵਧੀਆ ਫੈਸਲਾ ਲੈ ਲਿਆ ਕਿ ਇਹਨਾਂ ਦਾ ਜੋ ਅਰਦਾ ਅੰਤਮ ਅਰਦਾਸ ਵੀ ਨਹੀਂ ਕੀਤੀ ਜਾਵੇਗੀ ਅਤੇ ਅਖੰਡ ਪਾਠ ਸਾਹਿਬ ਵੀ ਨਹੀਂ ਕੀਤਾ ਜਾਵੇਗਾ। ਇਹ ਬਹੁਤ ਵਧੀਆ ਗੱਲ ਹੈ। ਹੋਰ ਵੀ ਜਿੱਥੇ ਵੀ ਕਿਤੇ ਕੋਈ ਇਹੋ ਜਿਹਾ ਦੁਸ਼ਟ ਇਹੋ ਜਿਹੇ ਕੁਕਰਮ ਕਰਦਾ ਹੈ, ਉਹਨਾਂ ਨਗਰਾਂ ਦੇ ਵਿੱਚ ਵੀ ਇਹੋ ਜਿਹੇ ਫੈਸਲੇ ਲਏ ਜਾਣ, ਤਾਂ ਕਰਕੇ ਕੋਈ ਦੁਸ਼ਟ ਇਹੋ ਜਿਹਾ ਕੁਕਰਮ ਅੱਗੇ ਤੋਂ ਨਾ ਕਰ ਸਕੇ। ਇਹ ਬੇਅਦਬੀਆਂ ਤਾਂ ਰੁਕ ਸਕਦੀਆਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਹਰ ਇੱਕ ਨੂੰ ਸੁਮੱਤ ਬਖਸ਼ਣ ਅਤੇ ਸੇਵਾ ਸਿਮਰਨ ਦੀ ਦਾਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਸਿੰਘ ਜੀ, ਤੁਸੀਂ ਅੱਜ ਪਿੰਡ ਰਾਮਦਵਾਲੀ ਮੁਸਲਮਾਨਾਂ ਦੀ ਪਹੁੰਚੇ, ਕੀ ਮੈਟਰ ਮਸਲਾ ਸੀਗਾ?
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਕੁਝ ਸਮਾਂ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ ਤੇ ਸਤਿਗੁਰੂ ਜੀ ਨੂੰ ਅਗਨ ਭੇਂਟ ਕਰ ਦਿੱਤਾ ਸੀ। ਤਿੰਨ ਦੋਸ਼ੀ ਉਦੋਂ ਫੜੇ ਗਏ ਸਨ। ਅ, ਰਾਜਨ ਜਿਹੜਾ ਮੁੱਖ ਦੋਸ਼ੀ ਸੀਗਾ ਤੇ ਇਹ ਈਸਾਈ ਬਰਾਦਰੀ ਨਾਲ ਸੰਬੰਧ ਰੱਖਦਾ ਸੀ, ਇੱਕ ਟੀਟੂ ਸੀਗਾ ਤੇ ਇੱਕ ਤੀਜਾ ਸ਼ੇਰਾ। ਜੋ ਪਿਛਲੇ ਸਮੇਂ ਵਿੱਚ ਬੇਅਦਬੀ ਹੋਈ ਸੀ, ਉਹਦਾ ਇੱਕ ਅਪਰਾਧੀ ਦੁਸ਼ਟ ਸ਼ੇਰਾ, ਸਨ of ਲੱਖਾ, ਅ, ਜਿਹੜਾ ਅੱਜ ਸਵੇਰੇ ਤਿੰਨ ਵਜੇ ਜਿਹਦੀ ਮੌਤ ਹੋ ਗਈ ਆ, ਉਹਦੇ ਸਬੰਧ ਵਿੱਚ ਇਸ ਨਗਰ ਵਿੱਚ ਪਹੁੰਚੇ ਆ, ਜੋ ਕਿ ਪਹਿਲਾਂ ਹੀ ਨਗਰ ਨਿਵਾਸੀ ਜੋ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਪਹਿਲਾਂ ਹੀ ਜਵਾਬ ਦਿੱਤਾ ਕਿ ਉਹਨਾਂ ਦੀ ਕੋਈ ਅਰਦਾਸ ਨਹੀਂ ਕੀਤੀ ਜਾਊਗੀ, ਨਾ ਹੀ ਉਹਦੇ ਸਬੰਧ ਵਿੱਚ ਕੋਈ ਅਖੰਡ ਪਾਠ ਸਾਹਿਬ ਕੀਤਾ ਜਾਊਗਾ ਤੇ ਨਾ ਹੀ ਹੋਰ ਕਿਸੇ ਕਿਸਮ ਦੀ ਉਹਦੇ ਵਿੱਚ ਕੋਈ ਸ਼ਮੂਲੀਅਤ ਕੀਤੀ ਜਾਊਗੀ। ਸੋ ਗ੍ਰੰਥੀ, ਪਾਠੀ, ਕੀਰਤਨੀਏ ਸਾਰੇ ਸਿੰਘਾਂ ਨੂੰ ਬੇਨਤੀ ਆ ਕਿ ਕੋਈ ਵੀ ਇੱਦਾਂ ਦੇ ਜਿਹੜੇ ਅਪਰਾਧੀ ਨੇ ਜਾਂ ਜਿਹੜੇ ਗੁਰੂ ਘਰ ਨੂੰ ਛੱਡ ਕੇ ਹੋਰ ਪਾਸੇ ਚਲੇ ਗਏ ਨੇ, ਉਹਨਾਂ ਦਾ ਕੋਈ ਵੀ ਪ੍ਰੋਗਰਾਮ ਜਿਹੜਾ ਕਿਸੇ ਵੀ ਤਰ੍ਹਾਂ ਦੀ ਅਰਦਾਸ, ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ, ਕੀਰਤਨ ਉਹ ਜਿਹੜਾ ਨਾ ਕੀਤਾ ਜਾਵੇ ਔਰ ਉਹਨਾਂ ਦੇ ਕਿਸੇ ਵੀ ਪ੍ਰੋਗਰਾਮ ਵਿੱਚ ਸ਼- ਜਿਹੜਾ ਉਹ ਸ਼ਮੂਲੀਅਤ ਨਾ ਕੀਤੀ ਜਾਵੇ, ਇਹ ਸਾਰਿਆਂ ਨੂੰ ਬੇਨਤੀ ਹੈ। ਸੋ ਇਹਨਾਂ ਦੇ ਜਿਹੜੀਆਂ ਲੜਕੀਆਂ ਨੇ ਉਹਨਾਂ ਦੇ ਆਨੰਦ ਕਾਰਜ ਵੀ ਜਿਹੜੇ ਆ ਉਹ ਨਾ ਕੀਤੇ ਜਾਣ, ਕਿਉਂਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਚੁੱਕੇ ਆ ਤੇ ਉਲਟਾ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕਰਦੇ ਆ, ਅਪਸ਼ਬਦ ਬੋਲਦੇ ਆ, ਇੱਥੋਂ ਤੱਕ ਵੀ ਕੜਾਹ ਪ੍ਰਸ਼ਾਦ ਦੀ ਦੇਗ ਵੀ ਨਹੀਂ ਲੈਂਦੇ ਔਰ ਗੁਰੂ ਕੀ ਬਾਣੀ ਨੂੰ ਔਰ ਮਹਾਰਾਜ ਦੇ ਬਖਸ਼ਿਸ਼ ਕੀਤੇ ਹੋਏ ਕਕਾਰਾਂ ਦੀ ਵੀ ਨਿੰਦਿਆ ਕਰਦੇ ਆ, ਇੱਥੋਂ ਤੱਕ ਕਿ ਸ਼ੈਤਾਨ ਦੀ ਬਾਣੀ ਜਾਂ ਸ਼ੈਤਾਨ ਦਾ ਕੜਾ ਇੱਥੋਂ ਤੱਕ ਇਹ ਬੋਲਦੇ ਆ ਔਰ ਇਹਨਾਂ ਦੇ ਜਿਹੜੇ ਆ ਆਨੰਦ ਕਾਰਜ ਜਾਂ ਹੋਰ ਕੋਈ ਵੀ ਕਿਸੇ ਤਰ੍ਹਾਂ ਦੀ ਅਰਦਾਸ ਅਖੰਡ ਪਾਠ ਸਾਹਿਬ ਨਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।